ਕਦੀ ਕਦੀ ਨਾ ਮੈਂ ਸੋਚਦੀ ਹੁੰਦੀ ਹਾਂ, ਚਾਹੇ ਸਾਡੇ ਰਿਸ਼ਤੇਦਾਰ ਗੁੱਸਾ ਕਰ ਲੈਣ, ਮੈਂ ਜਦੋਂ ਇੰਡੀਆ ਰਹਿੰਦੇ ਸੀ ਨਾ, ਉਦੋਂ ਵੀ ਬਹੁਤ ਵਾਰੀ ਸੁਣਿਆ, ਅਸੀਂ ਜਦੋਂ ਨਹੀਂ ਹੁੰਦੇ ਸੀ, ਮੇਰੇ ਮੰਮੀ ਡੈਡੀ ਨਹੀਂ ਹੁੰਦੇ ਸੀ, ਮੈਂ ਛੋਟੀ ਹੁੰਦੀ ਸੀਗੀ, ਇਹ ਰੱਜ ਕੇ ਸਾਡੀਆਂ ਚੁਗਲੀਆਂ ਕਰਦੇ ਸੀਗੇ, ਹੈ ਨਾ। ਅੱਜ ਨਾ ਇਹ ਸਾਰੇ ਕੈਨੇਡਾ 'ਚ ਰਹਿੰਦੇ ਆ ਅਤੇ ਅਮਰੀਕਾ 'ਚ, ਅਮਰੀਕਾ ਵਾਲੇ ਵੀ ਕੈਨੇਡਾ ਆ ਜਾਂਦੇ ਆ। ਅਤੇ ਮੈਂ ਨਾ ਰੋਜ਼ ਹੀ ਸੋਚਦੀ ਹਾਂ ਵੀ ਹੁਣ ਨਾ ਇਹਨਾਂ ਨੂੰ ਨਾ ਤਾਂ ਕੋਈ ਸਾਡੇ ਵੱਲੋਂ ਤਾਂ ਜਵਾਬ ਦੇਣ ਵਾਲਾ ਹੈ ਨਹੀਂ ਕੋਈ, ਅਤੇ ਇਹ ਰੱਜ ਕੇ ਜਦੋਂ ਇਕੱਠੇ ਹੁੰਦੇ ਹੋਣੇ ਆ, ਸਾਡੀਆਂ ਹੀ ਚੁਗਲੀਆਂ ਕਰਦੇ ਹੋਣੇ ਆ, ਹੈ ਨਾ। ਮੇਰੇ ਮੰਮੀ ਡੈਡੀ ਤਾਂ ਵਿਚਾਰੇ ਦੁਨੀਆ ਤੋਂ ਹੈ ਨਹੀਂ ਗੇ, ਅਤੇ ਉਹ ਉਹਨਾਂ ਦੀਆਂ, ਮੇਰੀਆਂ, ਮੈਂ ਕਿੰਨੀ ਵਾਰੀ ਸੋਚਦੀ ਰਹਿੰਦੀ ਹਾਂ, ਮੈਂ ਕਿਹਾ ਹੁਣ ਇਹ ਰੱਜ ਲਾਉਂਦੇ ਹੋਣੇ ਆ, ਕਿਉਂਕਿ ਇਹਨਾਂ ਰੋਕਣ ਟੋਕਣ ਵਾਲਾ, ਕਿਉਂਕਿ ਇਹਨਾਂ ਨੂੰ ਰੱਬ ਨੇ ਕੈਨੇਡਾ ਦੇ ਤੀ, ਚਲੋ ਮੰਨ ਲਿਆ, ਹੈ ਨਾ। ਅਸੀਂ ਦੁਨੀਆ ਦੇ ਨਿਫੱਟ ਭੈੜੇ ਇਨਸਾਨ ਹੋਣੇ ਆ, ਹੈ ਨਾ। ਨਹੀਂ ਇਹ ਨਹੀਂ ਹੈ ਇਹਨਾਂ ਕੋਲ, ਆਹ ਨਹੀਂ ਆ, ਇਹ ਇਹਨਾਂ ਦਾ ਕਸੂਰ ਹੈ, ਸਾਰਾ ਕੁਛ ਸਾਡੇ 'ਤੇ, ਮਤਲਬ ਕਿ ਜੇ ਅਨਾਥ ਵੀ ਬਣ ਗਏ ਨਾ, ਉਹ ਵੀ ਸਾਡਾ ਕਸੂਰ ਹੈ। ਅਤੇ ਹੁਣ ਤਾਂ ਮੌਜਾਂ ਮਾਣਦੇ ਹੋਣੇ ਆ। ਮੈਂ ਕਹਿੰਦੀ ਹੁੰਦੀ ਹਾਂ ਵੀ ਮੈਂ ਅੱਜ ਨਾ ਕਹਿਣਾ ਸੀਗਾ, ਮੇਰੇ ਦਿਲ ਦੇ ਵਿੱਚ ਇੱਕ ਗੱਲ ਕਈ ਵਾਰੀ ਹੁੰਦੀ ਆ, ਐਵੇਂ ਬੰਦਾ ਜ਼ਿੰਦਗੀਆਂ ਦਾ ਕੀ ਪਤਾ ਲੱਗਦਾ, ਏਡੇ ਯੁੱਧ ਲੱਗੇ, ਸੁਣ ਹੀ ਲੈਣ। ਹੁਣ ਤਾਂ ਰੱਜ ਲੈਂਦੇ ਹੋਣੇ ਆ, ਹੈ ਨਾ। ਪਹਿਲਾਂ ਤਾਂ ਕਦੀ ਕਦਾਈ ਜਵਾਬ ਮਿਲ ਜਾਂਦਾ ਸੀ, ਕੀ ਗੱਲ ਸਾਡੀਆਂ ਚੁਗਲੀਆਂ ਕਰਦੇ ਪਏ ਆ। ਹੁਣ ਤਾਂ ਕੋਈ ਟੋਕਣ ਵਾਲਾ ਹੀ ਨਹੀਂ। ਹੁਣ ਤਾਂ ਬਸ ਸਭ ਤੋਂ ਪਹਿਲਾਂ ਸਾਡਾ ਤਵਾ ਲੱਗਦਾ ਹੋਣਾ, ਨਾਲ ਮਹਿਫਲਾਂ ਅਤੇ ਫਿਰ ਸਾਡਾ ਤਵਾ, ਅਤੇ ਫਿਰ ਰੱਜ ਰੱਜ ਕੇ, ਰੱਜ ਰੱਜ ਕੇ ਸਾਰੇ ਗੁਬਾਰ, ਕੋਈ ਮਤਲਬ ਕਿ ਕੋਈ ਕਮੀ ਨਹੀਂ ਹੋਣੀ ਵੀ ਦੇਖੋ ਜਿਹੜੀ ਇਹ ਨਹੀਂ ਛੱਡਦੇ ਹੋਣੇ, ਹੈ ਨਾ। ਮੈਂ ਬਹੁਤ ਵਾਰੀ ਸੋਚਦੀ ਹੁੰਦੀ ਹਾਂ। ਅੱਜ ਤੇ ਇਹ ਵੀ ਕਹਿੰਦੇ ਹੋਣੇ ਆ, ਨਹੀਂ ਜਦੋਂ ਸਾਡੀ ਕੱਟੀ ਬਿਮਾਰ ਹੋਈ ਸੀ, ਪਤਾ ਤੈਨੂੰ, ਉਦੋਂ ਵੀ ਸਾਡੇ 'ਤੇ ਟੂਣਾ ਕੀਤਾ ਸੀ, ਜਦੋਂ ਸਾਡੀ ਫਲਾਣਾ ਬਿਮਾਰ ਹੋ ਗਿਆ। ਓਏ, ਮੈਂ ਕਿੰਨੀ ਵਾਰੀ ਸੋਚਦੀ ਆ ਵੀ ਇਹਨਾਂ ਨੂੰ ਕਵਾਂ, ਤੁਹਾਡੇ ਕੈਨੇਡਾ ਜਾਣ 'ਤੇ ਤਾਂ ਸਾਡੇ ਤੋਂ ਕੀਤਾ ਨਹੀਂ ਗਿਆ। ਜੇ ਸਾਡੇ ਕੋਲ ਹੁੰਦਾ ਨਾ ਕੋਈ ਟੂਣਾ, ਤੁਹਾਨੂੰ ਕੈਨੇਡਾ ਜਾਣ ਤੋਂ ਹੀ ਰੋਕਦੇ। ਪਰ ਸਾਡੇ ਕੋਲ ਤਾਂ ਹੈ ਨਹੀਂ, ਤੁਸੀਂ ਬਹੁਤ ਕੀਤੇ ਸਾਡੇ 'ਤੇ, ਰੱਜ ਲਾਇਆ। ਕੈਨੇਡਾ ਤੋਂ ਕਮਾਈ ਕਰਕੇ ਹਜੇ ਵੀ ਆਂਹਦੇ ਗਰੀਬ ਆ, ਮੈਨੂੰ ਲੱਗਦਾ ਸਿਆਣਿਆਂ ਨੂੰ ਹੀ ਦੇ ਛੱਡੇ ਸਾਨੂੰ ਬਰਬਾਦ ਕਰਨ ਨੂੰ। ਚਲੋ ਕੋਈ ਗੱਲ ਨਹੀਂ, ਮਹਾਰਾਜ ਦੇਖਦਾ ਨਾ ਉੱਤੇ, ਪਰ ਰੱਜ ਲਾ ਲਓ। ਇਨਫੋਰਮੇਸ਼ਨ ਤੇ ਸਾਡੇ ਕੋਲ ਵੀ ਪਹੁੰਚ ਜਾਂਦੀ ਆ ਵੀ ਚੁਗਲੀਆਂ ਕਿਹਨਾਂ ਦੀਆਂ ਕਰਦੇ ਆ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ। ਕਿਉਂਕਿ ਮੈਂ ਪਤਾ ਕੀ ਹੈ, ਤੁਸੀਂ ਵੀ ਸੋਚ ਕੇ ਦੇਖਿਓ, ਜਦੋਂ ਚਾਰ ਪੰਜ ਭਰਾ ਹੁੰਦੇ ਆ ਨਾ, ਉਹਨਾਂ ਵਿੱਚੋਂ ਚੁਗਲੀਆਂ ਕਰਦੇ ਆ ਰਲ ਕੇ, ਪਰ ਇੱਕ ਅੱਧਾ ਫੇਰ ਉੱਧਰਲੇ ਟੋਲੇ 'ਚੋਂ ਨਾਰਾਜ਼ ਹੋ ਜਾਂਦਾ ਨਾ ਜਦੋਂ, ਤੇ ਫਿਰ ਉਹ ਤੁਹਾਨੂੰ ਸਾਰੀਆਂ ਹੀ ਦੱਸ ਦਿੰਦਾ।
ਤੇ ਸਮਝਦਾਰੀ ਇਹ ਹੁੰਦੀ ਆ ਕਿ ਉਹਨੂੰ ਸ਼ਾਂਤੀ ਨਾਲ ਸੁਣੋ। ਤੇ ਮੈਂ ਤਾਂ ਸ਼ਾਂਤੀ ਨਾਲ ਹੀ ਸੁਣਦੀ ਆ। ਮੈਂ ਤਾਂ ਕਦੀ ਵੀ, ਅਸੀਂ ਕੁਛ ਕਹਿੰਦੇ ਨਹੀਂ, ਕਹਿ ਹੀ ਨਹੀਂ ਸਕਦੇ। ਪਰ ਉੱਦਾਂ ਮੇਰੇ ਦਿਲ 'ਚ ਹੈ ਕਿ ਹੁਣ ਤਾਂ ਸਾਡਾ ਤਵਾ ਲਾ ਕੇ ਰੱਜ ਲਾਉਂਦੇ ਹੋਣੇ ਆ। ਸਾਡੇ ਕੋਲ ਫੋਨ ਕਰਕੇ ਨਾ ਪੁੱਛਣਾ ਹੋਵੇ, ਕਿਸੇ ਨੇ ਕਿੱਟੀ ਘਰੇ ਫੋਨ ਕੀਤਾ ਹੋਣਾ ਤੇ ਕਿਸੇ ਨੇ ਫਲਾਣੇ ਨੂੰ ਫੋਨ ਕੀਤਾ ਹੋਣਾ ਤੇ ਕਿਸੇ ਨੇ ਫਲਾਣੇ ਨੂੰ ਫੋਨ ਕੀਤਾ ਹੋਣਾ ਤੇ ਉਹਨਾਂ ਨੇ ਸਾਡੇ ਬਾਰੇ ਦੱਸਿਆ ਹੋਣਾ। ਮੈਂ ਦੱਸ ਦਿੰਦੀ ਹਾਂ ਤੁਹਾਨੂੰ, ਅੱਜ ਦੀ ਰੀਲ ਤੁਹਾਡੇ ਨਾਮ ਸੀ, ਟੌਪਿਕ ਹੀ ਤੁਹਾਡਾ ਸੀ।